ਕਿੰਨੇ ਪਿੰਡੋਂ ਦੀ ਲਿਪਾਸੀ ਉਹਦੇ ਨੇ ਆਪਣੇ ਕਹਾਣੀਆਂ ਨੇ 25 ਕਹਾਣੀਆਂ ਨੇ 23 ਕਹਾਣੀਆਂ ਨੇ ਕੋਈ ਬਾਹਰ ਬੈਠੀ ਨੇ ਕਈਆਂ ਨੂੰ ਕੱਢ ਰੋ ਰਾਂ ਰਾਤ ਇਹ ਆ ਆ ਹੈਗੇ ਉੱਧਰ ਤੇ ਔਖਾ ਤੇ ਸੁਪੇ ਤਾਂ ਨਹੀਂ ਹੈਗੇ ਜੇ ਇੱਕ ਮਿੰਟ ਸਰ ਚਲ ਸੁਣੇ ਜਿਹੜਾ ਗੋਲਡੀ ਕੰਪੋਜ਼ ਹੈ ਚਲੋ ਹਾਂਜੀ ਸਰ ਬੇੜੀਆਂ ਜੇ ਤੁਸੀਂ ਉਧਰ ਦੇ ਆ ਮੈਂ ਇਹਨਾਂ ਨੂੰ ਡਿਊਟੀ ਲਾ ਦਿੰਦਾ ਠੀਕ ਹੈ ਸਰ ਇਹ ਉੱਥੇ ਲੋਕੀ ਬੈਠੇ ਅੱਜ ਅਸੀਂ ਲੱਗ ਕੇ ਭੇਜ ਦਾਂਗੇ ਤੇ ਕੱਲ ਤੱਕ ਐਸੇ ਟਰੱਕ ਰਾਸ਼ਨ ਦਾ ਵੀ ਆਜੂ ਅੱਜ 10 ਦਿਨ ਹੋ ਗਏ ਨੀ ਨੀਣਾ ਪਾਣੀ ਨੋ ਕੋਈ ਚੀਜ਼ ਨਹੀਂ ਇੱਥੇ ਆਈ ਮਾਲ ਭੁੱਖਾ ਬੱਚੇ ਭੁੱਖੇ ਆ ਤੋਰ ਕੇ ਦੇਖ ਲਓ ਵੀ ਕੀ ਬਣਦਾ ਹੈ ਅੱਛਾ ਕਰੀਬ ਦੀ ਕੋਈ ਸੁਣਦਾ ਨਹੀਂ ਤੇ ਤਗੜਿਆਂ ਮਗਰ ਹਰ ਕੋ ਟੋਰ ਪੈਂਦਾ ਕਿਸੇ ਨੂੰ ਹੀ ਜਾਣਾ ਹੈ ਹੈਂ ਇੱਕ ਵੀ ਨਹੀਂ ਆਇਆ। ਉਹਨੇ ਅਸੀਂ 4 ਲਿਖੇ ਆਏ। ਠੀਕ ਹੈ। ਦਿੱਤੇ 4 ਦੇਣੇ ਆ। ਠੀਕ ਹੈ। ਸ਼ਾਮ ਤੱਕ ਕੱਲ ਫਿਰ ਅਸੀਂ ਅਸੀਂ ਰਾਸ਼ਨ ਭੇਜਾਂਗੇ। ਅਕੇ ਸਰ ਦੀ ਤੁਸੀਂ ਜੈਹਤਾਨੀ ਕਰਦੇ ਰਹਿੰਦੇ ਜੀ ਇੱਥੇ ਸਾਨੂੰ ਪਿਆਸ ਨਾਲ ਕੁਝ ਨਹੀਂ ਆਣ ਪੀਣ ਦੇ ਇੱਥੇ ਦੇਖੀ ਆਊਗਾ ਤੁਹਾਡੇ ਤੋਂ ਛੋਟੇ ਛੋਟੇ ਐਂ ਕਰੋ ਅਚਾਰਾ ਤਾਂ ਹੋਈ ਲਿਆਓ ਅਚਾਰ ਨੇ ਬਚਾਰਾ ਕੁਝ ਹੈਗਾ ਨਾ ਅਚਾਰ ਗਲ ਹੋਇਆ ਇਕੱਠਾ ਨਿਹੰਦਰ ਇਕੱਠਾ ਉਹ ਤੁਸੀਂ ਇਹਨੂੰ ਹੋਏ ਦੇ ਦਿਓ ਇੱਥੇ ਪਵਾ ਦੇ ਕੀ ਅੱਜ ਬਦਲ ਸਾਹਿਬ ਆਏ ਕੀ ਉਮੀਦ ਤੁਹਾਨੂੰ ਲੱਗਦੀ ਹੈ ਤੁਹਾਨੂੰ ਉਮੀਦ ਹੈ ਸਾਡੇ ਸਾਰ ਲਾਵਨ ਦੇ ਅੱਛਾ ਸਾਡੇ ਦੁੱਖ ਤੇ ਹਾਜ਼ਰ ਨੇ ਦੁੱਖ ਸੁਣਨ ਦੇ ਹੂੰ ਸਾਨੂੰ ਹੈਗਾ ਹੌਸਲਾ ਹੋ ਗਿਆ ਕੋਈ ਆ ਸਰਕਾਰ ਦਾ ਕੋਈ ਬੰਦਾ ਕੋਈ ਮੰਤਰੀ કે કોઈ अफसर સાડીયા ને સાર લઈ બાદલા ને આ اچھا આ બારસુ ઉમીદ હે કે તુને હા ના કંગ્રેસ ના ય ના સાનું કુચ નહી બના જે બનાયા તો બાદલા ને આ સાડી ਕਿਤੇ ਅਸੀਂ ਚੱਪਾ ਨਹੀਂ ਥੱਲੇ ਪੱਕੀ ਸੜਕ ਦੀ ਪਾਇਰ ਉਤਾਰ ਸਕਦੇ ਖੜੰਗੇ ਸਾਬ ਦਸਾਂ ਦਸਾਂ ਕਿੱਲਾਂ ਦੇ ਸਾਡੀ ਠਾਣੀਆਂ ਖਰੰਗੇ ਸੀ ਸੀ ਆਰ 7 ਸੀ ਹਾਂ ਜਿੰਨੇ ਵੀ ਹਸਪਤਾਲ ਵੀ ਜੋ ਸਕੂਲ ਵੱਡੇ ਮੰਡੀਆਂ ਇਹਨਾਂ ਬਣਾਏ ਨੇ ਹੋਰ ਕਿਸੇ ਸਾਧ ਨਹੀਂ ਬਣਾਇਆ ਅੱਛਾ 80 90 ਹਾਲ ਜੋ ਵੱਡਾ ਸਾਰੇ ਇਹਨਾਂ ਸੀ ਕੀਤਾ ਸਾਡਾ ਸਭ ਸਕੂਲ ਵੀ ਇਹਨਾਂ ਦੇ ਬਣਾਏ ਹੁਣ ਵੀ ਆਏ ਅੱਜ ਉਮੀਦ ਹੈਗੀ ਕਹਿੰਦੇ ਕੀ ਇਹਨਾਂ ਸਾਨੂੰ ਸਾਨੂੰ ਬਹੁਤ ਮੇਲ ਹੈ ਆ ਬੀਬੀਆਂ ਦੀ ਗੱਲ ਸੁਣੋ ਆਹ ਤੇ ਮਾਤਾ ਘਿਆ ਦਿਓ ਅੱਛਾ ਬਾਬਾ ਘਿਆ ਦਿਓ ਸਾਡੇ ਨਿੱਕੇ ਨਿੱਕੇ ਬੱਚੇ ਵੇ ਸਾਹੇ ਪਾਸੇ ਸਾਰਾ ਪਾਣੀ ਪਾਣੀ ਏ ਜੋ ਸਮਾਨ ਆਇਆ ਏ ਗੁਰਦੀ ਸਾਹਿਬਾ ਕੱਲਾ ਜਿਸੇ ਵੀ ਕੱਲਾ ਏ ਉਹਨਾਂ ਸਾਨੂੰ ਇਹ ਕਾ ਨਹੀਂ ਸਮਝਾ ਉਹਨਾਂ ਉਹਨਾਂ ਮੰਦਨ ਦੱਸ ਦਿੱਤਾ ਆ ਨਾਈ ਕੋਲੇ ਸਾਡੇ ਕਿਤੇ ਲਿਸਟ ਨਾ ਹੋਵੇ ਜਾਉ ਤਾਂ ਅੱਥਰੂ ਜਾ ਕੇ ਨਾ ਨਾ ਸਾਡੀ ਇਹ ਸਾਰ ਇਹਨੇ ਅੱਗੇ ਪਿੱਛੇ ਵੀ ਲਈ ਸੀ ਹੁਣ ਵੀ ਇਹਨਾਂ ਸਾਰ ਲਈਏ ਸਾਡੀ ਸਾਡੀ ਸਾਰ ਕੋਦਰ ਤੇ ਨਾ ਕੋਈ ਸਾਰ ਨਹੀਂ ਲੈ ਕੇ ਚੱਲਦਾ ਕਰਦਾ ਹੈ ਪੱਟੀ ਹਰੀ ਦੇ ਬਾਗ ਦਾ ਛਰਕਾ ਬਣਾਈਆਂ ਨੇ ਇਥੇ ਤਰਪਾਲਾਂ ਦੀ ਲੋੜ ਹੈ ਤੇ ਮੈਂ ਆਪਣੇ ਤਰਫੋਂ ਆਪਣਾ ਆਰਡਰ ਚਾਹੁੰਦਾ ਮੰਟਾ ਜੀ ਦੀ ਡਿਊਟੀ ਲਾਤੀ ਉਹ ਹੈਗੇ ਜੀ ਇੱਥੇ ਅਸੀਂ ਤਿੰਨ ਟਰਾਲੀਆਂ ਤੇ ਲੈ ਆਏ ਇਚਾਰੇ ਦੀਆਂ ਬਾਕੀ ਜਿੰਨੀ ਦੀ ਲੋੜ ਹੋਊਗੀ ਇੱਥੇ ਬੈਠੇ ਸਾਡੀ ਟੀਮ ਬੈਠੀ ਹੈ ਨਾਲ ਦੇ ਨਾਲ ਅਸੀਂ ਭੇਜੀ ਜਾਵਾਂਗੇ ਅੱਜ ਟਰੱਕ ਇੱਕ ਟਰੱਕ ਰਾਸ਼ਨ ਦਾ ਅਸੀਂ ਆ ਰਿਹਾ ਰਾਤ ਨੂੰ ਆਜੂਗਾ ਉਹ ਵੀ ਕੱਲ ਸਵੇਰੇ ਇੱਥੇ ਆ ਕੇ ਵੰਡ ਦਾਂਗੇ ਤੇ ਮੈਂ ਪੰਜਾਬੀਆਂ ਨੂੰ ਹੱਥ ਛੋੜ ਕੇ ਬੇਨਤੀ ਕਰਦਾ ਹਾਂ ਜੋ ਕੁ ਪੂਛ ਵੀ ਸਹਾਇਤਾ ਤੁਸੀਂ ਕਰ ਸਕਦੇ ਹੋ ਅੱਜੋ ਕੇ ਬੇਨਤੀ ਹੈ ਸਾਰੇ ਪੰਜਾਬੀਆਂ ਕਿ ਤੁਸੀਂ ਆਪਣਾ ਕੋਸ਼ਿਸ਼ਾ ਕੋਈ ਲੋਕਦਨ ਪਾ ਕੇ ਇੰਨਾ ਪਿੰਡਾਂ ਚ ਭੇਜੋ ਜਿਨ ਨਾਲ ਆ ਬਚਾਰੇ ਲੋਕ ਬਚ ਸਕਣ ਕਿਉਂਕਿ ਬਹੁਤ ਬੁਰੀ ਹਾਲਤ ਹੈ